ਪੰਜਾਬ ਦੀ ਲੈਂਡ ਪੁਲਿੰਗ ਸਕੀਮ ਦਾ ਜਿੱਥੇ ਵਿਰੋਧ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਸੀ ਉੱਥੇ ਹੀ ਹੁਣ ਪੰਜਾਬ ਸਰਕਾਰ ਦੇ ਆਪਣੇ ਹੀ ਸਰਪੰਚ ਆਪਣੇ ਹੀ ਲੀਡਰ ਜਿਹੜਾ ਇਸ ਦਾ ਵਿਰੋਧ ਕਰਦੇ ਹੋਏ ਦਿਖਾਈ ਦੇ ਰਹੇ ਅਸੀਂ ਬੀਤੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਆ ਟਾਰੀ ਵਿਖੇ ਜਿਹੜਾ ਖਾਸਾ ਜਿਹੜਾ ਵੱਡੀ ਗਿਣਤੀ ਦੇ ਵਿੱਚ ਵਿਰੋਧ ਹੈ ਉਹ ਦੇਖਣ ਨੂੰ ਮਿਲਿਆ ਉੱਥੇ ਆਮ ਆਦਮੀ ਪਾਰਟੀ ਦੇ ਆਪਣੇ ਹੀ ਸਰਪੰਚਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਲੈਂਡ ਪੁਲਿੰਗ ਸਕੀਮ ਹੈ ਇਸ ਨੂੰ ਰੱਦ ਕੀਤਾ ਜਾਵੇ ਜੋ ਕਿ ਕਿਸਾਨਾਂ ਵਾਸਤੇ ਸਹੀ ਨਹੀਂ ਹੈ ਕਿਉਂਕਿ ਜੇ ਅਸੀਂ ਗੱਲ ਕੀਤੀ ਜਾਵੇ ਲੈਂਡ ਪੁਲਿੰਗ ਸਕੀਮ ਆ ਆਖਿਰਕਾਰ ਹੈ ਕਿ ਉਹ ਵੀ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਲੈਂਡ ਪੁਲਿੰਗ ਸਕੀਮ ਇੱਕ ਇਸ ਤਰ੍ਹਾਂ ਦੀ ਸਕੀਮ ਹੈ ਜਿਸ ਦੇ ਵਿੱਚ ਕਿਸਾਨਾਂ ਦੀ ਜਿਹੜੀ ਉਪਜਾਊ ਜ਼ਮੀਨ ਹੈ ਉਸ ਨੂੰ ਐਕਵਾਇਰ ਕਰਵਾਇਆ ਜਾਏਗਾ ਕਿਉਂਕਿ ਪੰਜਾਬ ਦੀ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਕਈ ਇਸ ਤਰ੍ਹਾਂ ਦੇ ਪ੍ਰੋਜੈਕਟ ਨੇ ਜੋ ਜ਼ਮੀਨਾਂ ਐਕਵਾਇਰ ਕਰਨ ਤੋਂ ਰਹਿ ਚੁੱਕੇ ਨੇ ਕਿਉਂਕਿ ਪੰਜਾਬ ਸਰਕਾਰ ਕੋ ਜ਼ਮੀਨਾਂ ਜਦੋਂ ਐਕਵਾਇਰ ਨਹੀਂ ਹੋਈਆਂ ਤਾਂ ਉਹ ਕਈ ਪ੍ਰੋਜੈਕਟ ਇਸ ਤਰ੍ਹਾਂ ਹੀ ਰੁਕੇ ਹੋਏ ਨੇ ਤਾਂ ਹੁਣ ਪੰਜਾਬ ਸਰਕਾਰ ਦੀ ਜਿਹੜੀ ਲੈਂਡ ਪੁਲਿੰਗ ਸਕੀਮ ਹੈ ਉਸ ਤਹਿਤ ਜਿਹੜਾ ਹੈ ਕਿਸਾਨਾਂ ਦੀ ਜ਼ਮੀਨਾਂ ਐਕਵਾਇਰ ਕਰਵਾਈਆਂ ਜਾਣਗੀਆਂ ਉਥੇ ਹੀ ਮੈਂ ਗੱਲ ਕਰਾਂ ਆਪਣੇ ਲੀਡਰਾਂ ਦੀ ਗੱਲ ਕੀਤੀ ਜਾਵੇ ਤਾਂ ਆਨੰਦਪੁਰ ਸਾਹਿਬ ਤੋਂ ਐਮਪੀ ਅਮਲਵਿੰਦਰ ਸਿੰਘ ਕੰਗੂਣਾ ਨੇ ਵੀ ਇੱਕ ਪੋਸਟ ਪਾਈ ਸੀ ਜਿਸ ਦੇ ਵਿੱਚ ਖਾਸ ਤੌਰ ਤੇ ਇਹਨਾਂ ਨੇ ਕਿਹਾ ਸੀ ਕਿ ਜੋ ਵੀ ਲੈਂਡ ਪੂਲਿੰਗ ਸਕੀਮ ਹੈ ਇਹ ਗਲਤ ਹੈ ਕਿਉਂਕਿ ਜਿਨ੍ਹਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਉਹਨਾਂ ਵੱਲੋਂ ਹੀ ਕਿਹਾ ਜਾ ਰਿਹਾ ਕਿ ਸਾਨੂੰ ਵਿਰੋਧ ਵੀ ਕਰਨ ਨਹੀਂ ਦਿੱਤਾ ਜਾ ਰਿਹਾ ਚਾਹੇ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਆਪਣੇ ਹੀ ਜਿਹੜੇ ਲੀਡਰ ਸਹਿਬਾਨ ਨੇ ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਹੀ ਇਹ ਦੇਖਣ ਨੂੰ ਮਿਲਿਆ ਜੇ ਅਸੀਂ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਵੀ ਕਿਸਾਨਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਡੀਸੀ ਸਹਿਬਾਨਾਂ ਨੂੰ ਇੱਕ ਚਿੱਠੀ ਦਿੱਤੀ ਗਈ ਮੰਗ ਪੱਤਰ ਦਿੱਤਾ ਗਿਆ ਜਿਸ ਦੇ ਵਿੱਚ ਲੈਂਡ ਪੂਲਿੰਗ ਸਕੀਨ ਦਾ ਜਿਹੜਾ ਖਾਸ ਤੌਰ ਤੇ ਵਿਰੋਧ ਹੈ ਜਿਹੜਾ ਕੀਤਾ ਹੋਇਆ ਦਿਖਾਈ ਦਿੱਤਾ ਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਹੈ ਕਿਸਾਨਾਂ ਦਾ ਵੇਖਣ ਨੂੰ ਮਿਲਿਆ ਉੱਥੇ ਹੀ ਜਿਹੜੇ ਆਪਣੇ ਸਰਪੰਚ ਨੇ ਆਮ ਆਦਮੀ ਪਾਰਟੀ ਦੇ ਆਪਣੇ ਲੀਡਰ ਨੇ ਉਹਨਾਂ ਵੱਲੋਂ ਕੀ ਕਿਹਾ ਜਾ ਰਿਹਾ ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਆ। ਵਾਹ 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 ਪੰਜਾਬ ਸਰਕਾਰ ਮੁਰਦਾਬਾ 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 ਮੈਂ ਸਰਦਾਰ ਬਸੰਤ ਸਿੰਘ ਪਿੰਡ ਤੋੜਾ ਨੰਗਲ ਅਤੇ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਝੰਜੋਟੀ ਬੱਗੇ ਰਾਇਸਾਂ ਸੀ ਅਤੇ ਕੁਕੜਾਂ ਵਾਲਾ ਕਾਫੀ ਜਾਨੀ ਕੇ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਅੱਜ ਦੇ ਕਾਨਫਰੰਸ ਦੇ ਵਿੱਚ ਇਕੱਠੀਆਂ ਹੋਈਆਂ ਨੇ ਜੋ ਇਹਦੇ ਵਿੱਚ ਸਮੂਹ ਪੰਚਾਇਤ ਮੈਂਬਰ ਸਰਪੰਚ ਸਾਹਿਬਾਨ ਅਤੇ ਹੋਰ ਲੀਡਰ ਸਾਹਿਬਾਨ ਇਕੱਠੇ ਹੋਏ ਨੇ ਅਤੇ ਇੱਕ ਕਾਨਫਰੰਸ ਕੀਤੀ ਗਈ ਹੈ ਜਿਹਦੇ ਵਿੱਚ ਇਹ ਸਰਕਾਰ ਨੇ ਜਿਹੜੀ ਲੈਂਡ ਪੂਲਿੰਗ ਜਿਹੜੀ ਸਕੀਮ ਸਾਡੇ ਕਿਸਾਨਾਂ ਨੂੰ ਮਾਰ ਮਾਰੀ ਹੈ ਬੜੀ ਵੱਡੀ ਅਸੀਂ ਅੱਜ ਇਕੱਠੇ ਹੋ ਕੇ ਇਹਦਾ ਇੱਕ ਬੜਾ ਵੱਡਾ ਹਰ ਇੱਕ ਪੱਖੋਂ ਵਿਰੋਧ ਕਰ ਰਹੇ ਹਾਂ ਕਿ ਇਹ ਬੜੀ ਜਿਆਦੀ ਵੱਡੀ ਮਾਰ ਹੈ ਸਾਡੇ ਵਾਸਤੇ ਕਿਸਾਨਾਂ ਵਾਸਤੇ ਸਰਕਾਰਾਂ ਤੇ ਪਹਿਨੋ ਵੀ ਸੀ ਪਰ ਇਹਨੇ ਉਹ ਕੰਮ ਕੀਤਾ ਜਿਹੜਾ ਇੱਕ ਸ਼ਬਦ ਆਉਂਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਕਿਸਾਨੀ ਕਿਸਾਨ ਕਰੇ ਲੋਚੇ ਜੀਓ ਲਾਇ ਹਲ ਜੋਤੇ ਉਦਮ ਕਰੇ ਮੇਰਾ ਪੁੱਤ ਤੀ ਖਾਏ ਕਿ ਮਹਾਰਾਜ ਵੀ ਕਹਿੰਦੇ ਸੀ ਕਿਸਾਨ ਖੇਤੀ ਕਰੂਗਾ ਤੇ ਉਹਦੇ 3 ਪੁੱਤ ਖਾਣਗੇ ਤੇ ਮਤਲਬ ਕਿ ਆਪਣੀ ਜੀਵਨ ਜਿੰਦਗੀ ਜੀ ਸਕਦਾ ਹੈ ਪਰ ਕਿਸਾਨਾਂ ਨੇ ਕਿ ਜਿਹੜੀ ਸਰਕਾਰਾਂ ਨੇ ਸਾਨੂੰ ਅੱਜ ਮਾਰ ਮਾਰੀ ਆ ਫੋਟਪਾਉ ਤੇ ਰਾਜ ਕਰੋ ਦੀ ਨੀਤੀ ਜਿਹੜੀ ਪਹਿਲੀ ਅਪਣਾਈ ਗਈ ਆ ਪਰ ਇਹਦੀਆਂ ਨੀਤੀਆਂ ਹੁਣ ਅਸੀਂ ਸਾਰੇ ਪਿੰਡਾਂ ਦੇ ਵਿੱਚ ਵਿਰੋਧ ਕੀਤਾ ਏ ਇਹ ਸਰਕਾਰ ਦੀਆਂ ਨੀਤੀਆਂ ਕਦੇ ਵੀ ਨਹੀਂ ਚੱਲਣਗੀਆਂ ਹਰ ਪੱਖੋਂ ਅਸੀਂ ਇਹਨਾਂ ਨੀਤੀਆਂ ਨੂੰ ਫੇਲ ਕਰਾਂਗੇ ਥਾ ਥਾ ਮੁਜਾਰੇ ਕਰਾਂਗੇ ਇਹ ਆਪ ਪਾਰਟੀ ਨੂੰ ਅਸੀਂ ਪਿੰਡਾਂ ਦੇ ਵਿੱਚ ਕਦੇ ਵੀ ਵੜਨ ਦੇਵਾਂਗੇ ਅਤੇ ਨਾ ਹੀ ਕਦੇ ਜਿਹੜੀਆਂ ਸਰਕਾਰਾਂ ਕਬਜ਼ੇ ਲੈ ਕੇ ਆਈਆਂ ਲੈਂਡ ਪੂਲਿੰਗ ਸਾਹੀਂ ਜੋ ਮਰਜੀ ਸਾਡਾ ਕਤਰਾ ਕਤਰਾ ਵੈਦੇ ਜੋ ਮਰਜ਼ੀ ਹੋ ਜੇ ਸਾਡੀ ਵਾਰਿੰਗ ਹੈ ਸਰਕਾਰਾਂ ਨੂੰ ਬੇਨਤੀ ਵੀ ਹੈ ਕਿ ਕਿਤੇ ਇਹ ਨਾ ਭੁਲੇਖਾ ਖਾ ਜਾਣ ਕਿ ਇਹ ਡਰਦੇ ਨੇ ਜਾਂ ਕਿੱਦਾਂ ਇਹ ਸਕੀਮਾਂ ਨਾਲ ਇਹਨਾਂ ਕਬਜ਼ੇ ਕਰਾਂਗੇ ਪਰ ਕੁਝ ਵੀ ਹੋ ਜੇ ਅਸੀਂ ਅੱਜ ਇਕੱਠੇ ਆ ਸਾਰੇ ਤੇ ਇਕੱਠ ਦੇ ਵਿੱਚ ਬੜੀ ਬਰਕਤ ਹੈ ਝੰਜੋਟੀ ਨੰਗਲ ਜਿੰਨੇ ਪੇੜ ਨੇ ਲਾਗੇ ਬੰਨੇ ਇਹ ਸਾਰੇ ਚੀਜ਼ ਦਾ ਵਿਰੋਧ ਕਰ ਰਹੇ ਨੇ ਤੇ ਸਰਕਾਰਾਂ ਨੂੰ ਬੇਨਤੀ ਹੈ ਕਿ ਨੀਤੀਆਂ ਤੋਂ ਹਟਣ ਅਤੇ ਜਿਹੜੀ ਆ ਸਾਨੂੰ ਸੁਖਦੀ ਜ਼ਿੰਦਗੀ ਜਿਹੜੀ ਸਾਨੂੰ ਬਾਬਾ ਬੰਦਾ ਸਿੰਘ ਬਾਦਰ ਨੇ ਜ਼ਮੀਨਾਂ ਦਿੱਤੀਆਂ ਸੀ ਉਹ ਜ਼ਮੀਨਾਂ ਜਿਹੜੀਆਂ ਅੱਜ ਅਸੀਂ ਉਹਨਾਂ ਦੇ ਚੰਗੀ ਖੇਤੀ ਕਰ ਸਕੀਏ ਤੇ ਖੇਤੀ ਕਰਕੇ ਆਪਣੇ ਜਿਹੜੇ 3 ਪੁੱਤ ਸਾਡੇ ਅੱਜ ਕਿਉਂ ਵਿਦੇਸ਼ਾਂ 'ਚ ਜਾ ਰਹੇ ਨੇ ਕਿਉਂਕਿ ਇਹ ਜ਼ਮੀਨਾਂ ਦੇ ਪੈਨੋਂ ਸਾਨੂੰ ਕੋਈ ਐਡਾ ਝੋਨੇ ਦਾ ਰੇਟ ਨਹੀਂ ਕੋਈ ਕਣਕ ਦਾ ਰੇਟ ਨਹੀਂ ਹਰ ਇੱਕ ਫੌਜੀ ਦੀ ਤਨਖਾਹ ਵੇਖੋ ਚਲੋ ਵਧੀਆ ਹਰ ਇੱਕ ਚੀਜ਼ ਦੇ ਵਿੱਚ ਵਾਧਾ ਹੋਇਆ ਪਰ ਝੋਨੇ ਦਾ ਉੱਥੇ ਦਾ ਉੱਥੇ ਰੇਟ ਹੈ ਅੱਜ ਤੋਂ ਨਿੱਕੇ ਹੁੰਦਿਆਂ ਤੋਂ ਅਸੀਂ ਵੇਖ ਰਹੇ ਹਾਂ ਕਣਕ ਦਾ ਵੀ ਉੱਥੇ ਦਾ ਉੱਥਾ ਰੇਟ ਹੈ ਕਿਸਾਨ ਮਜ਼ਦੂਰ ਹੈ ਦੋਵੇਂ ਹੀ ਹਰ ਇੱਕ ਪੱਖੋਂ ਜਿਹੜਾ ਛੋਟਾ ਵਰਗ ਹੈ ਕਿਸਾਨ ਹੈ ਹਰ ਇੱਕ ਪੱਖੋਂ ਇਹ ਮਾਰ ਰਿਹਾ ਹੈ ਅਤੇ ਸਾਡੀ ਅਪੀਲ ਹੈ ਸਾਰਿਆਂ ਨੂੰ ਸਰਕਾਰ ਨੂੰ ਪੂਰ ਜੋਲ ਤੇ ਜਿਤਨਾ ਅੱਜ ਕਾਨਫਰੰਸ ਕੀਤੀ ਗਈ ਹੈ ਸਾਰੇ ਲੀਡਰ ਸਾਹਿਬਾਨ ਸਾਰੇ ਇਕੱਠੇ ਹੋਏ ਨੇ ਪਿੰਡਾਂ ਵਿੱਚ ਮੁਵਜਾਇਰ ਮੁਜਾਰੇ ਹੋ ਰਹੇ ਨੇ ਇਹ ਸਰਕਾਰ ਦਾ ਜਿਹੜਾ ਇਹ ਪੋਲਿੰਗ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ ਕੋਈ ਵੀ ਐਡਾ ਐਮਐਲ ਕੋਈ ਵੀ ਗਾਂ ਬੋਟਾ ਲੈਣ ਆਊਗਾ ਸਾਡੇ ਪਿੰਡ ਤਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ ਜੇ ਸਾਡਾ ਸਾਥ ਨਹੀਂ ਦਿੰਦੇ ਹਾਲੇ ਤੱਕ ਇਹ ਪੋਲਿੰਗ ਲੈਂਡ ਪੋਲਿੰਗ ਤੇ ਕਿਸੇ ਵੀ ਐਮਐਲਏ ਦਾ ਕਿ ਸੇ ਵੀ ਕਿ ਸੇ ਦਾ ਬਿਆਨ ਨਹੀਂ ਆਇਆ ਕਿ ਸਰਕਾਰ ਗਲਤ ਕਰ ਰਹੀ ਹੈ ਭਾਵੇਂ ਕਿਉਂਕਿ ਸਰਕਾਰ ਦੀਆਂ ਸਾਰੀਆਂ ਨੀਤੀਆਂ ਨੇ ਅਸੀਂ ਬੇਨਤੀ ਕਰਦੀ ਅੱਜ ਸਾਰੇ ਜਿੱਤਰਾ ਬੈਠੇ ਆਂ ਇਹ ਕਾਨਫਰੰਸ ਦੇ ਵਿੱਚ ਕਿ ਅਸੀਂ ਕਦੇ ਵੀ ਨਹੀਂ ਹੋਣ ਦਵਾਗੇ ਅੱਗੇ ਤੋਂ ਵੀ ਵੱਡਾ ਜਿਹੜੀਆਂ ਕਾਨਫਰੰਸਾਂ ਕਰਕੇ ਅੱਜ ਅਸੀਂ ਇੱਕ ਮਤਾ ਪਾਇਆ ਗਿਆ ਹੈ ਇਹ ਜਿੱਤਰਾ ਪੰਚਾਇਤ ਵੱਲੋਂ ਮਤੇ ਪਏ ਨੇ ਗ੍ਰਾਮ ਸਭਾ ਪੰਚਾਇਤ ਵੱਲੋਂ ਮਤੇ ਪਏ ਨੇ ਹਰ ਇੱਕ ਮਤੇ ਪਾ ਕੇ ਸਰਕਾਰ ਨੂੰ ਅਸੀਂ ਦੇ ਰਹੇ ਆ ਕਿ ਇਹਦਾ ਅਸੀਂ ਵਿਰੋਧ ਕਰਦੇ ਆ ਜਿਹੜੀ ਪਾਲਿਸੀ ਤੁਸੀਂ ਲੈ ਕੇ ਆਏ ਜੇ ਇਹ ਇਹ ਸਾਡੇ ਤੇ ਨਾ ਲਾਗੂ ਕੀਤੀ ਜਾਵੇ ਸਾਨੂੰ ਮਾਰ ਨਾ ਮਾਰੀ ਜਾਵੇ ਕਿਸਾਨ ਅੱਗੇ ਹੀ ਕਰਜ਼ੇ ਥੱਲੇ ਨੱਪਿਆ ਏ ਹਰ ਇੱਕ ਚੀਜ਼ ਥੱਲੇ ਕਦੀ ਕਹਿੰਦੇ ਲਿਮਟਾਂ ਮaaf ਕਰਾਂਗੇ ਉਹ ਕਿਉਂਕਿ ਡਾਨੀਆਂ ਬਾਨੀਆਂ ਦੇ ਕਰਜ਼ੇ ਮaaf ਕੀਤੇ ਗਏ ਹਰ ਇੱਕ ਦੇ ਕਰਜ਼ੇ ਮaaf ਹੋਏ ਨੇ ਪਰ ਕਿਸਾਨ ਦਾ ਅਜ ਤੱਕ ਵਾਅਦੇ ਕਰ ਲਿੰਦੇ ਨੇ ਕੋਈ ਕਿਸੇ ਕਿਸਾਨ ਗਰੀਬ ਦਾ ਕਰਜ਼ਾ ਨਹੀਂ ਮਾਫ ਕੀਤਾ ਗਿਆ ਕਿ ਮਜ਼ਦੂਰ ਦਾ ਕਰਜ਼ਾ ਨਹੀਂ ਮਾਫ ਕੀਤਾ ਗਿਆ ਇਹ ਜਿਹੜੀਆਂ ਸਰਕਾਰਾਂ ਆ ਡਾਨੀਆਂ ਬਾਨੀਆਂ ਦੇ ਹੱਥ ਦੇ ਵਿੱਚ ਵਿਕੀਆਂ ਨੇ ਜੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ ਤੇ ਕਦੇ ਵੀ ਇਹ ਕੰਮ ਨਹੀਂ ਹੋਣ ਦਵਾਂਗੇ ਤੇ ਪਿੰਡਾਂ ਦੇ ਵਿੱਚ ਅੱਗੇ ਵੀ ਪੂਰ ਜ਼ੋਰ ਤੇ ਅਸੀਂ ਇਕੱਠੇ ਹੋ ਕੇ ਲੜਾਂਗੇ ਇਹ ਅੱਜ ਕਾਨਫਰੰਸ ਕੀਤੀ ਗਈ ਹੈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਕੀ ਫਤਿਹ ਜੀ ਮੇਰਾ ਨਾਮ ਅਵਤਾਰ ਸਿੰਘ ਪਿੰਡਾ ਦਲੀਵਾਲ ਤੋਂ ਜੀ ਅੱਜ ਕੀ ਲੋੜ ਪੈ ਗਈ ਹੈ ਜੀ ਪੂਰੀ ਪੰਚਾਇਤਾਂ ਇਕੱਠੇਆਂ ਹੋ ਦੀ ਸਰਕਾਰ ਖਿਲਾਫ ਇਹਦਾ ਹੱਲਾ ਬੋਲੇਗਾ ਦੇਖੋ ਜੀ ਅੰਮ੍ਰਿਤਸਰ ਜ਼ਿਲ੍ਹੇ ਦੇ ਲਗਭਗ 19 ਪਿੰਡ ਇਸ ਲੈਂਡ ਪੁਲਿੰਗ ਸਕੀਮ ਦੇ ਵਿਚਾਰਿਆ ਨੇ ਜੀ ਲਗਭਗ ਜੰਡੇਆਲੇ ਤੋਂ ਲੈ ਕੇ ਰਾਜਸਾਂਸੀ ਅਦਲੀਵਾਲ ਛੀਨੇ ਸਾਰੇ ਜੀ ਤਬ ਲੱਗਨ ਤੱਕ ਸਾਰੇ ਪਿੰਡਾਂ ਦੇ ਮੋਹਤਵਾਰਾ ਦੇ ਸਰਪੰਚ ਸਾਹਿਬਾਨ ਇੱਥੇ ਇਕੱਠੇ ਹੋਏ ਆ ਜੀ ਅਸੀਂ ਐਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਸਰਕਾਰ ਤੱਕ ਇਹ ਆਵਾਜ਼ ਪਹੁੰਚਾਉਣਾ ਚਾਹੁੰਦੇ ਆ ਜੀ ਇਹਨਾਂ ਦੇ ਵਿੱਚ ਕੋਈ ਪਾਰਟੀ ਵਾਲੇ ਜਿਹੜਾ ਬੰਦਾ ਨਹੀਂ ਜੀ ਕੋਈ ਕਿਸਾਨ ਜਿਹਾ ਬੰਦੇ ਦਾ ਬੰਦਾ ਨਹੀਂ ਜੀ ਪਰ ਉਹਨਾਂ ਸ਼ਾਬਾਸ਼ੀ ਜੋ ਸਾਡਾ ਇਸ ਇਸ ਸਕੀਮ ਦੇ ਵਿਰੁੱਧ ਸਾਡਾ ਸਾਥ ਦੇ ਰਣੀ ਅਸੀਂ ਇਸ ਕਿਸਾਨ ਮਾਰੂ ਨੀਤੀ ਦੇ ਵਿਰੁੱਧ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਜੀ ਇੱਕ ਵੀ ਕਿਸਾਨ ਇਹਨਾਂ 19 ਪਿੰਡਾਂ ਦੇ ਵਿੱਚੋਂ ਸਹਿਮਤ ਨਹੀਂ ਹੈਗਾ ਜੀ ਜੋ ਇਹ ਸਕੀਮ ਦਾ ਸਮਰਥਨ ਕਰਦਾ ਹੋਵੇ ਸਰਕਾਰ ਸਾਰਾ ਸਾਰ ਝੂਠ ਬੋਲ ਰਹੀ ਹੈ ਜੀ ਅਸੀਂ ਇੱਕ ਮੀਟਿੰਗ ਹੋਈ ਸੀ ਜਿਹਦੇ ਜੀ ਮਨੀਸ਼ ਸੁਸੋਦੀਆ ਜੀ ਸਤਿੰਦਰ ਜੈਨ ਹਰਦੇਵ ਸਿੰਘ ਮੁੰਡੀਆਂ ਅਤੇ ਪ੍ਰਿੰਸੀਪਲ ਸੈਕਟਰੀ ਆਏ ਸੀ ਉੱਥੇ ਡਿਬੇਟ ਚੱਲੀ ਕਾਫੀ 1-2 ਘੰਟੇ ਜੀ ਉਹਨਾਂ ਸਾਨੂੰ ਹਰ ਹਿੱਲੇ ਮਨਾਉਣ ਦੀ ਕੋਸ਼ਿਸ਼ ਕੀਤੀ ਉਨਾਈਨਾ ਲਗਭਗ 150 ਬਿਨਾ ਸਰਪੰਚ ਸੱਦੇ ਸੀ ਤੇ ਸਰਪੰਚਾਂ ਜਦੋਂ ਉਹਨਾਂ ਨੂੰ ਸਵਾਲ ਕੀਤੇ ਉਹਨਾਂ ਨੇ ਜਵਾਬ ਨਹੀਂ ਆਏ ਜੀ ਉਹਨਾਂ ਫਿਰ ਸਾਨੂੰ ਇਹ ਕਿਹਾ ਵੀ ਅਸੀਂ ਮਹੀਨੇ ਦੇ ਵਿੱਚ ਵਿੱਚ ਇਹ ਸਕੀਮ ਨੂੰ ਰੱਦ ਕਰ ਦਾਂਗੇ ਫਿਰ ਹਫਤੇ ਬਾਅਦ ਉਹਨਾਂ ਮੀਟਿੰਗ ਰੱਖ ਲਈ ਉਸ ਮੀਟਿੰਗ ਦੇ ਵਿੱਚ ਉਹਨਾਂ ਜਿੰਨਾ ਪਿਛਲੀ ਵਾਰ ਉਹਨਾਂ ਨੂੰ ਸਖਤ ਸਵਾਲ ਕੀਤੇ ਸੀ ਜਾਂ ਜਿੰਨਾ ਵਿਰੋਧ ਜਤਾਇਆ ਸੀ ਉਹਨਾਂ ਨੂੰ ਅੰਦਰ ਹੀ ਨਹੀਂ ਜਾਣ ਦਿੱਤਾ ਤੇ ਉਹਨਾਂ ਦੇ ਵਿੱਚ ਉਸ ਮੀਟਿੰਗ ਦੇ ਚ ਉਹਨਾਂ 2-300 ਬੰਦਾ ਆਪਣਾ ਹੀ ਵਿੱਚ ਵੜਿਆ ਸੀ ਤੇ ਬਾਹਰ ਆ ਕੇ ਪ੍ਰੈਸ ਕਾਨਫਰੰਸ ਕਰਤੀ ਕਿ ਸਾਡੇ ਨਾਲ ਸਾਰੇ ਕਿਸਾਨ ਸਹਿਮਤ ਹੋ ਗਏ ਜੋ ਕਿ ਸਰਾਸਰ ਝੂਠ ਹੈ ਜੀ ਇਹ ਦੁਨੀਆ ਦੀ ਐਸੀ ਪਹਿਲੀ ਨੀਤੀ ਹੈ ਜੀ ਜਿਹੜੀ ਸਰਕਾਰ ਕਹਿੰਦੀ ਹੈ ਵੀ ਮੁਫਤ ਜ਼ਮੀਨ ਸਾਨੂੰ ਦੇ ਦੋ ਸਾਡੀ ਜ਼ਮੀਨ ਸਾਥੋਂ ਲੈ ਕੇ ਤਾਂ ਸਾਨੂੰ ਫੇਰ ਉਹ ਮੁੱਲ ਦੇਣਾ ਚਾਹੁੰਦੀ ਹੈ ਜਿਹੜੇ ਸਾਨੂੰ ਪਲਾਟ ਦੇਣੇ ਆ ਉਹਦੇ ਉੱਤੇ ਫੇਰ ਖਰਚੇ ਚੜ੍ਹਨੇ ਆ ਕਈ ਤਰ੍ਹਾਂ ਦੇ ਉਹਨੂੰ ਹੀ ਆਪਾਂ ਡਵੈਲਪ ਕਰ ਲਈ ਫੇਰ ਸਾਡੇ ਕਰੋੜ 2 ਕਰੋੜ ਤੱਕ ਖਰਚਾ ਚੜ੍ਹਨਾ ਹੈ ਜੀ ਅਤੇ ਜਿਹੜੇ ਸਾਨੂੰ ਪਲਾਟ ਦੇਣੇ ਆ ਫਿਰ ਉਹ ਵੀ ਸਾਡੇ ਮਨਪਸੰਦ ਨਹੀਂ ਦੇਣੇ ਜੀ ਉਹ ਵੀ ਡਰਾ ਨਿਕਲਣਗੇ ਸਾਡੀ ਉਥੇ ਚੰਡੀਗੜ੍ਹ ਮਹਾਲੇ ਦੇ ਕਿਸਾਨਾਂ ਨਾਲ ਗੱਲ ਹੋਈ ਜਿਹੜਾ ਕਹਿੰਦੇ ਮਹਾਲੀ ਇੱਕ ਸਕੀਮ ਕਾਮਯਾਬ ਹੋਈ ਹੈ ਉਹਨਾਂ ਦੇ ਕਹਿਣਾ ਸੀ ਕਿ ਸਾਨੂੰ ਅਜੇ ਤੱਕ ਪਲਾਟ ਨਹੀਂ ਮਿਲੇ ਤੇ ਜਿਹੜੇ ਪਲਾਟ ਦੇ ਰਹੇ ਆ ਸਰਕਾਰ ਦੇ ਸ਼ਰਤ ਹੈ ਕਿ ਜਿਹੜਾ ਤੁਹਾਡ ਕੋਲ ਜ਼ਮੀਨ ਜਾਂ ਕਿੱਲੇ ਖਰੀਦੇ ਗਏ ਨੇ ਜਾਂ ਫ੍ਰੀ ਫੰਡ ਜ ਲੈ ਗਏ ਨੇ ਤੁਹਾਨੂੰ ਉਸ ਪਲਾਟ ਦੇ ਵਿੱਚੋਂ ਆਪਾਂ ਪਲਾਟ ਨਹੀਂ ਦੇਣੇ ਤੁਸੀਂ ਉਹ ਤੋਂ 5-7 ਕਿਲੋਮੀਟਰ ਪਿੱਛੇ ਜਾ ਕੇ ਤੁਸੀਂ ਆਪਣਾ ਆਪਣਾ ਜਿਹੜਾ ਵੀ 1000 ਜਾਂ 1200 ਗਾਜਾ ਉਸੇ ਤੁਸੀਂ ਆਪਣੀ ਦਾਵੇਦਾਰੀ ਕਰ ਸਕਦੇ ਹੋ ਉਨਾ ਦਾ ਸੋ ਇਹ ਰੇਟ ਦਾ ਚੱਲੁੰਦਾ ਹੈ ਵੇਖੋ ਜੇ ਸਰਕਾਰ ਦਾ ਅਸੀਂ ਉਦੋਂ ਵੀ ਗੱਲ ਕੀਤੀ ਸੀ ਫੇਰ ਗੱਲ ਕਰਦੇ ਆ ਸਿਰਫ ਇੱਕੋ ਸਕੀਮ ਕਰਕੇ ਇਹ ਸਰਕਾਰ ਦਾ ਬੇੜਾ ਕਰਕ ਹੋ ਰਿਹਾ ਤੇ ਜਿੱਥੋਂ ਤੱਕ ਸਾਡੇ ਵੇਖਣ ਦੀ ਗੱਲ ਲਈ ਆ ਇਹ ਸਕੀਮ ਪੰਜਾਬ ਦੇ ਉੱਤੇ ਥੋਪੀ ਜਾ ਰਹੀ ਹੈ ਦਿੱਲੀ ਵਾਲਿਆਂ ਵੱਲੋਂ ਜੀ ਜਿਨ੍ਹਾਂ ਨੂੰ ਪੰਜਾਬ ਬਾਰੇ ਕੁਝ ਨਹੀਂ ਪਤਾ ਉਹਨਾਂ ਦੀ ਕੀ ਮਨਛਾ ਵਾ ਕਿਉਂ ਸਾਡੇ ਜ਼ਮੀਨਾਂ ਲੁੱਟਣਾ ਚਾਹ ਰਹੇ ਨੇ ਕੀ ਉਹਨਾਂ ਦੇ ਸਮੇਂ ਦੇ ਨੀਤੀਆਂ ਨੇ ਇਹ ਤਾਂ ਉਹਨਾਂ ਨੂੰ ਪਤਾ ਹੋਊਗਾ ਪਰ ਇਹ ਹੁਣ ਦੇ ਸਮੇਂ ਦੇ ਵਿੱਚ ਅਸੀਂ ਇਹੋ ਕਵਾਂਗੇ ਬੀਏ ਸਾਰਾ ਸਾਰਹੀ ਵੇਖੋ ਸਾਰਿਆਂ ਦੀ ਕਈਆਂ ਦੀ ਤਾਂ ਸਾਰੇ ਸਾਰੇ ਜ਼ਮੀਨ ਵਿੱਚ ਆ ਗਈ। ਉਹ ਕੀ ਕਰਨਗੇ? ਪਲਾਟਾਂ ਦਾ ਕੀ ਕਰਨਗੇ? ਇੱਕ ਅਮਿਤ ਅਮਨ ਅਰੋੜਾ ਜੀ ਮੇਰੇ ਖਿਆਲ ਨਾਲ ਪੰਜਾਬ ਆਮ ਆਦਮੀ ਦੇ ਪ੍ਰਧਾਨ ਨੇ ਜੀ। ਪ੍ਰੈਸ ਕਾਨਫਰੰਸ ਕਰਦੇ ਸੀਗੇ। ਕਿਸੇ ਪੱਤਰਕਾਰ ਭਾਈ ਨੇ ਉਹਨੂੰ ਸਵਾਲ ਪੁੱਛਿਆ ਵੀ ਇਹ ਤੁਸੀਂ ਪਾਲਿਸੀ ਲੈ ਆ ਰਹੇ ਜੀ। ਤੁਸੀਂ ਕਹਿੰਦੇ ਲੱਖ ਲੱਖ ਦਵਾਂਗੇ ਕਿੰਨਾ ਚਿਰ ਚ ਦੋਗੇ? ਏਕੜੀ ਉਸੇ ਵੇਲੇ ਡਿਵੈਲਪ ਹੋਣੀ ਆ। ਉਹ ਕਹਿੰਦਾ ਜੀ ਮੈਂ ਕਦੋਂ ਅਸਲ ਡਿਵੈਲਪ ਹੋਣੀ ਆ। ਹੈ ਡਵੈਲਪ ਹੋਣ ਦੇ ਨੂੰ 10 ਸਾਲ 20 ਸਾਲ ਲੱਗਣਗੇ ਇਹਦਾ ਮਤਲਬ ਵੀ ਸਾਹੀਂ 10 ਦਾ 20 20 ਸਾਲ ਭੁੱਖੇ ਰਵਾਂਗੇ ਅਸੀਂ ਤਾਂ ਕਿਤੇ ਦਿਹਾੜੀ ਕਰਨ ਜੋਗੇ ਨਹੀਂ ਰਹਿਣਾ ਜੀ ਕਿਸਾਨ ਦਾ ਇੱਕੋ ਇੱਕ ਕੀਤਾ ਵਾ ਕਿਸਾਨੀ ਜਦੋਂ ਚੋ ਕਿਹੋ ਕਿਲਾ ਤੇ ਭਾਵੇਂ ਕਿਹੋ ਦਾ ਕਿਲੇ ਜਦੋਂ ਚੋ ਆਪਣਾ ਪਰਿਵਾਰ ਪਾਲਦਾ ਜਾਂ ਆਪਣਾ ਜੋ ਵੀ ਕਾਰੋਬਾਰ ਕਰਦਾ ਜੀ ਪਰ ਕਹਿ ਰਹੇ ਨੇ ਕਿ ਕਿਸਾਨ ਨੂੰ ਖਤਮ ਕੀਤਾ ਜਾ ਰਿਹਾ ਪੰਜਾਬ ਚ ਬਿਲਕੁਲ ਹੀ ਖਤਮ ਕੀਤਾ ਜਾ ਰਿਹਾ ਜੀ ਇਹ ਸਰਕਾਰਾਂ ਦੀਆਂ ਵੇਖੋ ਮੈਂ ਪਿੱਛੇ ਜਿਹੜੇ ਆਪਣੇ ਦਿੱਲੀ ਤਾਂ ਨਹੀਂ ਲਾਉਂਦੇ ਰਿਆਂ 2020 ਕਿਹਦੇ ਵਿੱਚ ਉਹ ਸੇ ਬੀਜੇਪੀ ਬੀਜੇਪੀ ਕਿੱਨਾ ਤੱਕਾ ਕਰਨ ਜਾ ਰਹੀ ਸਭ ਕੁਝ ਕਾਰਪੋਰੇਟਾਂ ਦੇ ਹੱਥ ਦੇਣ ਜਾ ਰਹੀ ਹੁਣ ਆਮ ਆਦਮੀ ਵਾਲੇ ਆਪਾਂ ਇੱਕ ਬਦਲਾਅ ਕਰਕੇ ਇਹ ਸਰਕਾਰ ਨੂੰ ਲੈ ਕੇ ਆਏ ਆਪਾਂ ਸਾਰੇ ਅਸੀਂ ਦੇਖੋ ਇੱਥੇ 90% ਆਮ ਆਦਮੀ ਦੇ ਸਰਪੰਚ ਜੀ ਆਗੂ ਬੈਠੇ ਨੇ ਪਰ ਪਾਰਟੀਆਂ ਨਾਲ ਆਪਾਂ ਰੋਣਾ ਜੀ ਜੇ ਸਾਡੀਆਂ ਜ਼ਮੀਨਾਂ ਸਾਡੇ ਤੋਂ ਖੋ ਲਈਆਂ ਅਸੀਂ ਪਾਰਟੀ ਦੇ ਵਰਕਰੀ ਕਰਨ ਜੋਗੇ ਰਵਾਂਗੇ ਬਾਅਦ ਚ ਪਾ ਲੱਗਦਾ ਕਿ ਜਿਹੜਾ ਕਿਸਾਨ ਤੇ ਦੁਕਾਨਦਾਰ ਦਾ ਨਵਾਂ ਮਸਦਾ ਰਿਸ਼ਤਾ ਉਹ ਵੱਖਰਾ ਕੀਤਾ ਜਾ ਰਿਹਾ ਕਿਉਂਕਿ ਜੇ ਕਿਸਾਨ ਨਹੀਂ ਰਹੂਗਾ ਦੁਕਾਨਦਾਰ ਕਿੱਥੋਂ ਕੰਮ ਕਰੇ ਦੇਖੋ ਜੀ ਦੁਕਾਨਦਾਰੀ ਦਾ ਕਿਸੇ ਤਾਂ ਆ ਹੈ ਨਾ ਜੇ ਕੋਈ ਉਸ ਕੋ ਪੈਸੇ ਲੈ ਕੇ ਜਾਊਗਾ ਤੇ ਜੇ ਕਿਸੇ ਨੂੰ ਆਮਦਨੀ ਹੀ ਨਾ ਰਹੀ ਹੁਣ ਇਹ ਸਾਲ ਕੋ ਮੁਕਤ ਤੇ ਜ਼ਮੀਨ ਲੈਣਾ ਚਾਹ ਰਹੇ ਸਾਨੂੰ ਆਮਦਨ ਦਾ ਸਾਧਨ ਦੱਸੋ ਨਾ ਕੋ ਸਾਨੂੰ ਪੈਸਾ ਦੇਣਾ ਹੈ ਨਾ ਹੀ ਉੱਥੇ ਕੋ ਬਿਜਾਈ ਕਰ ਸਕਦੇ ਹਾਂ ਕਿਸਾਨ ਜਾਊਗਾ ਤੇ ਜਾਊ ਕਿੱਧਰ ਪਾ ਲੱਗਦਾ ਕਿ ਚਿੱਕਲਾ ਕਿਸਾਨ ਨਹੀਂ ਕਾਫੀ ਜਿਹੜੇ ਕਿਤੇ ਕਿਸਾਨੀ ਦੇ ਨਾਲ ਉਹ ਖਤਮ ਹੋ ਦੇ ਨਜ਼ਰ ਆ ਰਹੇ ਉਹਨਾਂ ਨੂੰ ਵੀ ਬਾਹਰ ਨਿਕਲਣਾ ਚਾਹੀਦਾ ਤੁਹਾਡੇ ਹੱਥ ਦੁਨੀਆ ਦਾ ਕੋਈ ਵੀ ਕਿਤਾ ਜੀ ਜ਼ਮੀਨ ਦੇ ਨਾਲ ਹੀ ਜੁੜਿਆ ਹੋਇਆ ਜੋ ਵੀ ਆ ਕਿਸੇ ਦੀ ਜਿੱਥੇ ਹੁਣ ਬੇਸ਼ੱਕ ਯੂਕਰੇਨ ਦੀ ਜੰਗ ਵੇਖ ਲਓ ਜਾਂ ਅਮਰੀਕਾ ਜਾਂ ਕਿਤੇ ਵੀ ਆ ਜਿੱਥੇ ਜ਼ਮੀਨ ਉਪਜਾਊ ਆ ਮੁਲਕ ਉਹਦੇ ਪਿੱਛੇ ਹੀ ਲੜਦੇ ਆ ਬੰਜਰ ਰੇਗਿਸਤਾਨ ਦੇ ਪਿੱਛੇ ਕੋਈ ਨਹੀਂ ਲੜਦਾ ਜੀ ਤੇ ਸਾਡੀ ਪੰਜਾਬ ਦੀ ਏਡੀ ਸੋਹਣੀ ਵਧੀਆ ਜ਼ਮੀਨ ਸੀ ਉਪਜਾਊ ਜ਼ਮੀਨ ਤੇ ਇਹ ਸੜ ਤੋਂ ਹੀ ਖੋਣਾ ਚਾ ਰਹੇ ਤੇ ਖੋਗੇ ਵੇਖੋ ਨਾ ਕੋਈ ਸਾਨੂੰ ਮਾਣ ਪੱਤਾ ਨਾ ਕੋਈ ਪੈਸਾ ਨਾ ਕੋ ਉਜਾੜਾ ਪਤਾ ਨਾ ਕੋਈ ਅਗਲੇ ਦਿਨਾਂ ਕੋ ਪਾਲਸੀ ਹੈ ਵੀ ਜੇ ਉਜੜਾਂਗੇ ਤੇ ਜਾਵਾਂਗੇ ਕਿੱਥੇ ਪਿੰਨਾਂ ਦੇ ਪਿੰਡ ਜਾੜ ਰਹੇ ਆ ਜੀ ਠੀਕ ਹੈ ਸਮੂਹ ਪੰਚਾਇਤਾਂ ਦੇ ਸਰਪੰਚ ਸਾਹਿਬ ਮੈਂਬਰ ਸਾਹਿਬਾਨ ਜਿੰਨੇ ਵੀ ਆਏ ਨੇ ਜਿਨ੍ਹਾਂ ਦੀ ਜ਼ਮੀਨ ਪੂਲਿੰਗ ਐਕਟ ਦੇ ਵਿੱਚ ਆ ਚੁੱਕੀ ਆ ਤੇ ਜੋ ਅੱਜ ਇੱਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਆ ਵੇਖੋ ਐਵੇਂ ਵੀ ਚਲੋ ਆਮ ਆਦੀ ਪਾਰਟੀ ਨਾਲ ਸੰਬੰਧ ਰੱਖਦੇ ਆ ਪਰ ਮਸਲਾ ਇਹ ਕਿ ਜਦੋਂ ਸਾਡੀ ਜਾਇਦਾਦ ਨਹੀਂ ਬਚੂਗੀ ਤਾਂ ਪਾਰਟੀ ਨੂੰ ਕੀ ਕਰਨਾ ਤੇ ਪਾਰਟੀਆਂ ਹੁੰਦੀਆਂ ਜਾਂਦੀਆਂ ਰਹਿੰਦੀਆਂ ਮੰਨ ਲਓ ਕਿ ਆਪਾਂ ਕੋਈ 100 ਥੋੜਾ ਖਾਦੀ ਹੈ ਕਿ 10 20 ਸਾਲ ਸਰਕਾਰ ਇਸੇ ਪਾਰਟੀ ਦੀ ਰਹਿਣੀ ਹੈ ਜੇ ਸਰਕਾਰ ਕੱਲੋਂ ਚੇਂਜ ਹੋ ਜਾਂਦੀ ਦੂਜੀ ਨਹੀਂ ਲਾਗੂ ਕਰਦੀ ਪਹਿਲਾਂ ਹੀ ਸਾਨੂੰ ਦਿੰਦੀ ਹੈ ਕੀ ਕਰਾਂਗੇ ਇਹ ਹੋਣ ਸਾਨੂੰ 4800 ਗਾਜ ਸਾਡੀ ਜਗ੍ਹਾ ਲੈ ਕੇ ਸਾਨੂੰ 1000 ਗਾਇ ਦਾ ਪਲਾਟ ਦੇ ਰਿਆ ਤੇ 200 ਗਾਇ ਦਾ ਇੱਕ ਵਕਰਾ ਦੇ ਰੇ ਤੇ ਪੈਸਾ ਕਿੱਥੇ ਆ ਅਸੀਂ ਤੇ ਜਿੰਨਤਾ ਕੀ ਜ਼ਮੀਨ ਵਾਪਸ ਲੈਣ ਹੀ ਲੈਂਦੇ ਮੰਨ ਲਓ ਇੱਕ ਕਿਲਾ ਵੇਚਿਆ ਅਸੀਂ ਦਾ ਕਿਲੇ ਜਿੰਨੇ ਜਿੱਤਾ ਗਲੇ ਬਰੇ ਬਿਆਹ ਨਾ ਨਹੀਂ ਕਰਦਾ ਉਹਨੇ ਜਿੱਤਾ ਕਿਤੇ ਸਾਡੇ ਪਿਓ ਸਾਨੂੰ ਸੌਣ ਨਹੀਂ ਦਿੰਦੇ ਘਰ ਦੇ ਵਿੱਚ ਤੇ ਸਾਡੇ ਤੇ ਰਿਸ਼ਤੇ ਵੀ ਪੈਲੀਆਂ ਵੇਖ ਕੇ ਹੁੰਦੇ ਆ ਤੇ ਸਾਡੀਆਂ ਪੈਲੀਆਂ ਨੂੰ ਪੈਗੇ ਤੇ ਸਾਡੀ ਤੇ ਮੇਹਰਤ ਨਾਲ ਵਿਆਹ ਵੀ ਨਹੀਂ ਹੋਣਾ ਕਿ ਇਹਦਾ ਸੋ ਇਹ ਸਰਕਾਰ ਨੂੰ ਇਹ ਬੜਾ ਗੰਭੀਰ ਵਿਸ਼ਾ ਵਾ ਇਹ ਸਰਕਾਰ ਨੂੰ ਬੜਾ ਤਰੀਕੇ ਦੇ ਨਾਲ ਚੱਲਣਾ ਚਾਹੀਦਾ ਵਾ ਇਹ ਜਿਹੜੇ ਵੇਖੋ ਮਹੱਲੀ ਵਰਗੇ ਜਿਹੜੇ ਸ਼ਹਿਰ ਆ ਉੱਥੇ ਲੋਕ ਮਾਈਗ੍ਰੇਟ ਹੋ ਕੇ ਆਉਂਦੇ ਆ ਅੰਮ੍ਰਿਤਸਰ ਦੇ ਵਿੱਚ ਕੋਈ ਮਾਈਗ੍ਰੇਟ ਹੋਣ ਨਹੀਂ ਜਾਂਦਾ ਅੰਮ੍ਰਿਤਸਰ ਇੱਕ ਟੂਰਿਸਟ ਦਾ ਸ਼ਹਿਰ ਆ ਇੱਥੇ ਆਉਂਦੇ ਲੋਕ ਆ ਸਟੇ ਕਰਦੇ ਆ ਤੇ ਵਾਪਸ ਚਲੇ ਜਾਂਦੇ ਆ ਸੋ ਇਸ ਕਰਕੇ ਹਰ ਸ਼ਹਿਰ ਦੀ ਆਪਣ ਆਪਣੀ ਵੱਖੋ ਵੱਖਰੀ ਮਜਬੂਰੀ ਹੁੰਦੀ ਆ ਜਾਂ ਹਰ ਇੱਕ ਸ਼ਹਿਰ ਦਾ ਵੱਖੋ ਵੱਖਰਾ ਸਿਸਟਮ ਹੁੰਦਾ ਸੋ ਇਸ ਕਰਕੇ ਆਪਾਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਇਸ ਪਾਲਿਸੀ ਨੂੰ ਤੁਰੰਤ ਵਾਪਸ ਕੀਤਾ ਜਾਵੇ ਤਾਂ ਕਿ ਜਿਹੜੇ ਆ ਲੋਕਾਂ ਦੇ ਵਿੱਚ ਕਿਸਾਨਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਵਾ ਇਹਨੂੰ ਖਤਮ ਕੀਤਾ ਜਾ ਸਕਦਾ ਭਾਈ ਕੀ ਸਮਝਿਆ ਕਿਸਾਨ ਸਰਕਾਰ ਤੱਕਾ ਕਰੀ ਕਿਸਾਨਾਂ ਦੇ ਨਾਲ ਦੇਖੋ ਸਰ ਤੱਕਾ ਸਰਾਸਰ ਤੱਕਾ ਮਨ ਲਓ ਮੇਰੀ ਮਾਲਕੀ ਜ਼ਮੀਨ ਆ ਮੇਰੇ ਕੋਲ 4800 ਗੱਜ ਲੈ ਕੇ 1000 ਗੱਜ ਦੇਰੇ ਤੇ ਇਹਦੇ ਵਿੱਚ ਕੀ ਮੇਰਾ ਕੋ ਭਲਾ ਕਰ ਰਹੇ ਨਾ ਕੋ ਰੁਪਈਆ ਨਾ ਕੋ ਤੇਲੀ ਅਈ ਮਨ ਲਓ ਅੱਗੇ ਪੈੜੀ ਲੈਣੀ ਹੁਣ ਮਨ ਲਓ ਗੱਲ ਕਰਦੇ ਆ ਜੀ ਪ੍ਰਾਈਵੇਟ ਕਲੋਨੀਆ ਵਾਲੇ ਦੇ ਪ੍ਰਾਈਵੇਟ ਕਲੋਨੀਆ ਵਾਲੇ ਜੇ ਸਾਨੂੰ ਇਧਰੋ ਕਰੋੜ ਰੁਪਏ ਦੇ ਲਈ ਅਗਲੇ ਬਨੇ ਜਾ ਕੇ ਬਿਆਨਾ ਵੀ ਕਰ ਲਈਦਾ ਤੋਂ ਹੁਣ ਜੇ ਮੰਨ ਲਓ ਕਿ ਸਾਨੂੰ ਕੁਝ ਮਿਲੂਗਾ ਨੇ ਤੇ ਬਿਆਨਾ ਕਿਹਦਾ ਨਾ ਕਰ ਲਾਂਗੇ ਤੇ ਯਾਰ ਗਾਇ ਨੂੰ ਸਾਡੇ ਬੱਚਿਆਂ ਨੇ ਜਿਹੜੇ ਹੋਣ ਵਾਲੇ ਉਹਨਾਂ ਨੇ ਖੇਤੀਬਾੜੀ ਦਾ ਕੀ ਸਾਧ ਰਹਿ ਜਾਊਗਾ ਹੁਣ ਪੰਜ ਅਗਲਾ ਸਟੈਪ ਕੀ ਤੁਹਾਡਾ ਸਾਡਾ ਅਗਲਾ ਸਟੈਪ ਤੇ ਇਹੀ ਹੈ ਕਿ ਜੇ ਮੰਨ ਲਓ ਫਿਰ ਤੇ ਮਰ ਮਰੌਣ ਦੀ ਗੱਲ ਰਹਿ ਗਈ ਫਿਰ ਲੜਾਂਗੇ ਤੇ ਮਰਾਂਗੇ ਵੀ ਤੇ ਲੜਾਂਗੇ ਵੀ ਆਪਣੀ ਔਰ ਜ਼ਮੀਨਾਂ ਥੋੜਾ ਛੱਡ ਦੇਣੀਆਂ ਹਾਂ ਸਾਨੂੰ ਕੋਈ ਅਪੀਲ ਕਰਨਾ ਚਾਹੁੰਦੇ ਕੋਈ ਤੇ ਨਮਾਇंदे ਹੋ ਜੀ ਕੋਈ ਤੇ ਕਈ ਨਮਾਇंदे ਬੈਠੇ ਨੇ ਆਪ ਪਾਰਟੀ ਦੇ ਦੇਖੋ ਮੈਂ ਤੇ ਇੱਕੋ ਗੱਲ ਉਹਨਾਂ ਨੂੰ ਕਹਿਣਾ ਚਾਹੁੰਦਾ ਘਾਗ ਨਾਲ ਨਾ ਖੇਡੋ ਇਹ ਡੂਮਣੇ ਵਾਲੇ ਛੱਤੇ ਜਹਤ ਨਾ ਪਾਓ ਇਹ ਬੜਾ ਨੁਕਸਾਨ ਹੋ ਜਾਊਗਾ ਪਾਰਟੀ ਦਾ ਤੇ ਇਸ ਕਰਕੇ ਕਾਨੂੰਨ ਨੂੰ ਤੁਰੰਤ ਪ੍ਰਭਾਵ ਦੇ ਨਾਲ ਵਾਪਸ ਲਾਓ ਤਾਂ ਕਿ ਲੋਕ ਆਪਣਾ ਜਿਹੜਾ ਦੁਬਾਰਾ ਜਿਹੜੀ ਆਪਣੀ ਜ਼ਿੰਦਗੀ ਆ ਚੰਗੀ ਤਰ੍ਹਾਂ ਹੰਡਾ ਸਕਣ ਆਉਣ ਵਾਲੇ ਦਿਨਾਂ 'ਚ ਜਮਾਲ ਸਾਹਿਬ ਤੁਸੀਂ ਮਿਲੋਗੇ ਅਸੀਰ ਸਰ ਜੀ ਸਾਨੂੰ ਟਾਈਮ ਤੇ ਦੇਣ ਸਾਨੂੰ ਤੇ ਹੀ ਤੇ ਜਿੱਦ ਜਾਣੇ ਉੱਥੇ ਚੰਡੀਗੜ੍ਹ ਪੁੱਛਦੇ ਜੇ ਹੱਕ ਜੇ ਕਿ ਵਿਰੋਧ ਚ ਅਸੀਂ ਕਹਿੰਨੇ ਆ ਕਿ ਵਿਰੋਧ ਚ ਉਹ ਅੰਦੇ ਚਲੋ ਬਾਹਰ ਹੋ ਤੁਸੀਂ ਫਿਰ ਬਾਹਰ ਕੱਢ ਦਿੰਦੇ ਆ ਤੇ ਸਰ ਬੈਂਚ ਅਦਲੀਯਾਲ ਵਾਲੇ ਮੈਂ ਦੇਖਣੇ ਆ ਜਮਾ ਦੀ ਪਾਰਟੀ ਤੁਹਾਨੂੰ ਨਹੀਂ ਮਿਲ ਦਿੱਤਾ ਜਾ ਰਿਹਾ ਬਖੋ ਸਰ ਮੈਨੂੰ ਤੇ ਸਮਝ ਨਹੀਂ ਲੱਗਦੀ ਕਿ ਕਿਹੜੀ ਐਡੀ ਕਿਤੇ ਸਾਡੇ ਤੇ ਐਡੀ ਬੇਤਬਾਰੀ ਹੋ ਗਈ ਹੈ ਕਿ ਸਾਨੂੰ ਅੰਦਰ ਹੀ ਨਹੀਂ ਵੜਨ ਦੇ ਜਿਵੇਂ ਅਸੀਂ ਕਿਹੜੇ ਕੋਈ ਟੈਰਰਿਸਟ ਆ ਅਸੀਂ ਤੇ ਗੱਲ ਹੀ ਰੱਖਦੇ ਆ ਪਾਕੀ ਰੱਖਦੇ ਆ ਜੇ ਪਾਕ ਕਰ ਕੰਨੇ ਸਰਕਾਰ ਕਰਕੇ ਰੱਖਣੇਗੀ ਸਰਕਾਰ ਦਾ 2027 ਚ ਰਿਪੀਟ ਕਰ ਜੇ ਨਹੀਂ ਤਾਂ ਫਿਰ ਫਿਰ ਜੋ ਹਾਲ ਹੋਣਾ ਫਿਰ ਸਾਬ ਲੈਣਾ ਪਏ ਕੇਂਦਰ ਸਰਕਾਰ ਦੀਆਂ ਜਿਹੜੀਆਂ ਪੌਲਸੀਆਂ ਪੰਜਾਬ ਦੇ ਵਿੱਚ ਚਲਾਈਆਂ ਜਾ ਰਹੀਆਂ ਨੇ ਇਹ ਕੋਈ ਨਹੀਂ ਕਿ ਇਹ ਸਰਕਾਰ ਨੇ ਜੇ ਪਾਲਿਸੀਆਂ ਚਲਾਈਆਂ ਤੇ ਕੇਂਦਰ ਦੇ ਗੱਲ 'ਚ ਗੂੜ ਦੇ ਕੇ ਕਾਨੂੰਨ ਵਾਪਸ ਕਰਾਏ ਨਾ ਤੇ ਜੇ ਉਹਨਾਂ ਨੂੰ ਕਰਾ ਸਕਦੇ ਫਿਰ ਇਹਨਾਂ ਦਾ ਨਾਂ ਵੀ ਲਵਾ ਕੇ ਪੰਗਾ ਫਿਰ ਵੇਖੀ ਚੋ। ਸਰਕਾਰ ਦਾ ਦਬਾਅ ਪਿਆ ਜਾ ਰਿਹਾ ਦਲੀਲ ਸਾਡੇ। ਇਹ ਹੁਣ ਵੇਖੋ ਜੀ ਇਹ ਤੇ ਕਾਰਪੋਰੇਟ ਘਰਾਣਿਆਂ ਦੇ ਮਗਰ ਹੱਥ ਆ ਉਹੀ ਇਹਨਾਂ ਨੂੰ ਸਾਰਾ ਕੋਈ ਦੱਸ ਰਿਹਾ ਕਾਰਪੋਰੇਟ ਘਰਾਣੇ ਜਿਹੜੇ ਉਹ ਜ਼ਮੀਨਾਂ ਲੈਣੀਆਂ ਚਾਹੁੰਦੇ ਇਨਡਾਇਰੈਕਟਲੀ ਸਰਕਾਰ ਦੇ ਨਾਲ ਰਲ ਕੇ ਤੇ ਆ ਜੇ ਸਰਕਾਰ ਨਾਲ ਰਲਦੇ ਤੇ ਕਿਸਾਨ ਦੇ ਹੱਥ ਪੱਲੇ ਕੁਝ ਨਹੀਂ ਪਊਗਾ। ਲੱਗਦਾ ਕਿ ਕਿਸਾਨੀ ਇਸ ਤਰ੍ਹਾਂ ਖਤਮ ਕਿਸਾਨੀ ਦੇ ਖਤਮ ਹੋਇਆ ਵੇਖੋ ਜੀ ਹੁਣ ਸਰ ਕੋਈ ਵੀ ਬੰਦਾ ਅੱਜ ਸਾਡੇ ਇੱਥੇ ਪ੍ਰੋਪਰਟੀਆਂ ਵੇਗ ਰੀਆਂ ਸੀ ਸਾਰਾ ਕੁਝ ਹੋ ਰਿਹਾ ਹੁਣ ਵਪਾਰੀ ਵਰਗ ਡਰ ਗਿਆ ਸਾਰਾ ਕੋਈ ਜ਼ਮੀਨ ਲੈ ਕੇ ਖੁਸ਼ ਹੀ ਨਹੀਂ ਸਾਰਾ ਕੁਝ ਸਟਾਪ ਸਟਾਪ ਹੋ ਚੁੱਕਾ ਠੀਕ